ਜਾਬ ਬੰਦ ਹੋਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ ਆ올 ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਆਪ ਬੰਦ ਕਰ ਰਹੇ ਆ ਇੱਥੇ 골ਡਨ ਗੇਟ ਤੇ ਖੜੇ ਆ 99% ਟ੍ਰੈফিক ਆਫ 1% ਉਈ ਐਮਰਜੈਂਸੀ ਇੱਥੇ ਆ ਰਿਹਾ ਇਹ ਅਸੀਂ ਨਹੀਂ ਕਿਹਾ ਕਿਸੇ ਨੇ ਜਿਹਦੇ ਖੜੇ ਆ ਨਾ ਹਾਂ ਸਾਡੇ ਸਾਡੀ ਇਕੱਠੀ ਹੋ ਰਹੀ ਆ ਬਹੁਤ ਸਾਰੇ ਤਾਮਾਂ ਤੇ ਜਾਮ ਲੱਗ ਚੁੱਕੇ ਆ ਇਹ ਲੋਕਾਂ ਦਾ ਪਿਆਰ ਹੈ ਅਸੀਂ ਨਾਲੇ ਦੂਜੀ ਗੱਲ ਲੱਗੀ ਵੀ ਕਿਸਾਨ ਮਜ਼ਦੂਰ ਤੇ ਕੱਲਾ ਹਮਲਾ ਨਹੀਂ ਆਨਲਾਈਨ ਵਪਾਰ ਹੋ ਰਿਹਾ ਛੋਟੀ ਦੁਕਾਨਦਾਰੀ ਖਾਜੂ ਲੱਗੂ ਦਿਓ ਖਤਮ ਕਰਤਾ ਸਾਡੇ ਪੰਜਾਬ ਤੋਂ ਬਟਾਲਾ ਲੁਧਿਆਣਾ ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ ਜਲੰਧਰ ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ? ਔਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ। ਸਾਡੀ ਸਾਰੀ ਟ੍ਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ। ਰੇਲ ਲਾਈਨ ਉਹ ਲੈ ਗਏ। ਵਿੱਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੀ ਗਈ। ਸਿਹਤ ਸੂਲਤਾ ਸਾਡੀਆਂ ਨਿੱਜੀਆਂ ਤਲ ਚਲਾਈਆਂ। ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾਂ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ। ਤੁਸੀਂ ਕਹਿੰਦੇ ਤੁਸੀਂ ਵੀ ਆਪਦੇ ਮਸਲੇ ਲਈ ਤੋਂ 3 ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ। ਕਿ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਐਮਰਜੈਂਸੀ ਸੇਵਾਮਾਂ ਜੇ ਮੈਂ ਡੈਡੀਕਲ ਸੇਵਾ ਡੈਡ ਬੋਡੀ ਆ ਕਿਸੇ ਕਿਸਮ ਬਾਰਾਤ ਦਾ ਕੋਈ ਪ੍ਰੋਗਰਾਮ ਹੈਗਾ 에어ਪੋਰਟ ਦੀ ਸੇਵਾ ਹੈ ਕਿ ਇਹ ਸਾਰੀਆਂ ਬਹਾਲ ਰੱਖੀਆਂ ਗਈਆਂ ਵਾ ਔਰ ਇਹ 4:00 ਵਜੇ 7:00 ਤੋਂ 4:00 ਵਜੇ ਤੱਕ ਦਾ ਬੰਦ ਹੈਗਾ ਇਹ ਗੱਲ ਕੀਤੀ ਜੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਫਰਕਾਰ ਲਗਾਈ ਹੈ ਕਿ ਦੇਵਾਲ ਸਾਹਿਬ ਲੈ ਕੇ ਕੀ ਕੀ ਨਹੀਂ ਦੇਖੋ ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨੇ ਜਿਹੜੇ ਕਦੀ ਵੀ ੇਠਾ ਨਹੀਂ ਲੱਗੇ ਜਿੱਚ ਪਰਾਲੀ ਵਾਲਾ ਮੈਂ 100 ਰੁਪਏ ਵਾਲਾ ਤੁਹਾਨੂੰ ਦੱਸਦਾ ਇਹਦਾ ਪੰਜਾਬ ਸਰਕਾਰ ਐ ਬਈ ਉਹਨੇ ਕੀ ਦੋ ਦੁਬਾਰਾ ਕੋਈ ਜਿਹਾ ਬਾਈਬਲ ਕਾਂਡ ਕਰਾਉਣਾ ਹੈ ਜੇ ਨਹੀਂ ਕਰਾਉਣਾ ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ ਚੰਗੀ ਗੱਲ ਹੈ ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ ਜੋ ਮੈਨੂੰ ਲੱਗਦਾ ਤੇ ਨਾਲ ਖਲੋਣਾ ਚਾਹੀਦਾ ਪੁਲਿਸ ਦੀ ਦਰਬਾਰ ਤੋਂ ਨਹੀਂ ਕਰਨੀ ਚਾਹੀਦੀ ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਸਭਾਪ ਨਹੀਂ ਕਰੂਗਾ ਅੱਜ ਕੀ ਕਹਿਣਾ ਚਾਹਦੇ ਜਿਹੜਾ ਪਛਿੰਦ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾ ਰਹੀ ਇਹਨਾਂ ਸੰਦੇਸ਼ ਕਿੰਨੇ ਬਾਜੀ ਆ ਹਾਂ ਦੇਖੋ ਇੱਕ ਮੰਤਰੀ ਪੱਧਰ ਤੇ ਸਮਝੌਤੇ ਕੀਤੇ ਆ ਕੇਂਦਰ ਨੇ ਔਰ ਉਹ ਕਾਰਪੋਰੇਟ ਦੀ ਆਵਾਜ਼ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਣ ਰਹੇ ਆ ਪਰ ਅੱਜ ਦੇ ਬੰਦ ਨੇ ਮੋਦੀ ਸਰਕਾਰ ਦੇ ਜਿਹੜਾ ਹਲਾ ਦੇਣੀਆਂ ਨੇ ਮੰਨਣ ਲਈ ਮਜਬੂਰ ਕਰਾਂਗੇ ਕੇਂਦਰ ਸਰਕਾਰ ਨੂੰ ਜੋ ਸਾਨੂੰ ਲੱਗਦਾ ਸੁਜਿੰਦਰ ਸਿੰਘ ਮਾਉਂ ਉਸ ਨੂੰ ਸਾਨ ਮੋਚੇ ਤਾ ਹਰ ਪੰਜਾਬ ਬੰਦ ਦੇ ਕਾਲ ਆ ਉਹਦਾ ਸਮਰਥਨ ਅਸੀਂ ਕਰ ਰਹੇ ਆ ਕਿਸਾਨਾਂ ਦਾ ਸਮਰਥਨ ਆਮ ਲੋਕ ਵੀ ਕਰ ਰਹੇ ਆ ਤੇ ਅਸੀਂ ਕਿਸਾਨ ਜਥੇਬੰਦੀਆਂ ਵੀ ਡੱਲੇਆ ਸਭ ਦਾ ਸਮਰਥਨ ਕਰ ਰਹੇ ਆ ਔਰ ਪੰਜਾਬ ਦੇ ਲੋਕਾਂ ਨੂੰ ਮੈਸੇਜ ਆ ਕਿ ਕਿਸਾਨਾਂ ਦਾ ਸਾਥ ਦਿਓ ਤਾਂ ਕਿ ਜੇ ਕਿਸਾਨ ਬਚੂਗਾ ਤੇ ਆਮ ਲੋਕ ਬਚਣਗੇ ਛੋਟੇ ਦੁਕਾਨਦਾਰ ਬਚਣਗੇ ਛੋਟੇ ਵਪਾਰੀ ਬਚਣਗੇ ਜੇ ਕਿਸਾਨ ਨਾ ਬਚਿਆ ਤੇ ਛੋਟੇ ਵਪਾਰੀ ਵੀ ਖਤਮ ਹੋ ਗਏ ਕਾਰਪੋਰੇਟ ਘਰਾਣਿਆਂ ਦੇ ਹੱਥ ਸਾਰੀ ਡੋਰ ਚਲੀ ਜਾਏਗੀ ਜੋ ਸਰਕਾਰਾਂ ਦੇ ਨੀਤੀਆਂ ਐ ਉਹਨਾਂ ਨੀਤੀਆਂ ਨੂੰ ਘਰ ਘਰ ਬਚਾਉਣ ਵਾਸਤੇ ਅੱਜ ਅਸੀਂ ਪੰਜਾਬ ਬੰਦ ਦੇ ਕਾਲ ਦਿੱਤੀ ਆ ਭਾਰਤ ਸਰਕਾਰ ਨੂੰ ਚੇਤਾਵਨੀ ਆ ਕੇ ਢੱਲੇਵਾਲ ਸਾਹਿਬ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੈ ਉਹਨਾਂ ਨੂੰ ਮੰਨਿਆ ਜਾਵੇ ਕਿ ਢੱਲੇਵਾਲ ਸਾਹਿਬ ਦਾ ਮਰਨ ਵਰਤਾਰ ਤੋੜਿਆ ਜਾਵੇ ਜੇਕਰ ਸਰਕਾਰ ਨਹੀਂ ਜਾਗਦੀ ਤੇ ਇਸ ਤੋਂ ਵੀ ਤਿੱਕਾ ਸੰਘਰਸ਼ ਸਾਂਝਕ ਤਖ਼ਤਾਨ ਮੋਰਚਾ ਇਕੱਠੇ ਹੋ ਕੇ ਕਰਨ ਦੀ ਤਿਆਰੀ ਕਰ ਰਿਹਾ ਹੈ ਇਹ ਜਨਾ ਚੱਲਦੀ ਪੰਜਾਬ ਸਰਕਾਰ ਨੂੰ ਠੁਕਾ ਲ ਗਈ ਸੀ ਸੁਪਰੀਮ ਕੋਰਟ ਨੂੰ ਡੱਲੇਵਾਲ ਜੀ ਨੂੰ ਜਿਹੜਾ ਸਵਾਰਦਾਨਾ ਕਰਾਂਗਾ। ਇਹ ਦੇਖੋ ਸੁਪਰੀਮ ਕੋਰਟ ਨੂੰ ਪਹਿਲੀ ਤੇ ਗੱਲ ਸੁਪਰੀਮ ਕੋਰਟ ਮਾਨਜਗ ਸੁਪਰੀਮ ਕੋਰਟ ਨੂੰ ਇੱਕ ਸਾਡੀ ਬੇਨਤੀ ਆ ਕਿ ਉਹਨਾਂ ਨੇ ਸੋ ਮੋਟੋ ਲਿਆ ਇਨੀਸ਼ੀਏਟਿਵ ਲਿਆ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਔਰ ਸੁਪਰੀਮ ਕੋਰਟ ਨੂੰ ਇੱਕ ਹੋਰ ਬੇਨਤੀ ਇੰਡੀਪੈਂਡੈਂਟ ਬਾਡੀ ਆ ਸੁਪਰੀਮ ਕੋਰਟ ਉਹਨਾਂ ਨੂੰ ਚਾਹੀਦਾ ਹੈ ਕਿ ਭਾਰਤ ਸਰਕਾਰ ਦੇ ਖਿਲਾਫ ਇੱਕ ਆਰਡਰ ਪਾਸ ਕਰਨ ਕਿ ਡੱਲੇਵਾਲ ਸਾਹਿਬ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ। ਤੇ ਉਹਨਾਂ ਦਾ ਮਰਤ ਮਰਨ ਵਰਤਨ ਟੁੱਟੇ ਪੰਜਾਬ ਸਰਕਾਰ ਦੀ ਫਟਕਾਰ ਦੀ ਇਹ ਗੱਲ ਆ ਪੰਜਾਬ ਸਰਕਾਰ ਜਿਹੜਾ ਉਹ ਬਣਦਾ ਸੁਜੋਗ ਨਹੀਂ ਦੇ ਰਹੀ ਜੋ ਪੰਜਾਬ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਪੰਜਾਬ ਸਰਕਾਰ ਜਿਹੜੀ ਆ ਨਾ ਉਹ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਆ ਦੱਬੇ ਲਫਜ਼ਾਂ ਦੇ ਵਿੱਚ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਜੋ ਕਿ ਬਹੁਤ ਬੰਤ ਭੱਗੇ ਧੰਦੀਬਾਦ ਸਾਹਿਬ ਤਾਂ ਕਹਿਣਾ ਕਿ ਅਸੀਂ ਕਿਸਾਨਾਂ ਦੇ ਨਾਲ ਆ ਪਰ ਲੱਗਦਾ ਨਹੀਂ ਕਿ ਜਿਹੜਾ ਇਹਨਾਂ ਨੂੰ ਸਿਰਫ ਛੋਲੀ ਦਿੱਤੇ ਜਾ ਰਹੀ ਨੇ ਥੀ ਥਾਲੀয়াল ਸਾਹਿਬ ਕਿਸਾਨਾਂ ਦੇ ਨਾਲ ਆ ਮਿਲ ਕੇ ਆਏ ਥਾਲੀয়াল ਸਾਹਿਬ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਪਰ ਪੰਜਾਬ ਸਰਕਾਰ ਦਾ ਫਰਜ ਬੰਦਾ ਹੈਗੇ ਕਿਸਾਨਾਂ ਦੇ ਨਾਲ ਖੜੀ ਹੋਵੇ ਕਿਸਾਨਾਂ ਨਾਲ ਖੜ ਕੇ ਸੈਂਟਰ ਦੇ ਖਿਲਾਫ ਸ਼ਰਿਆਮ ਗੱਲ ਕਰੇ ਨਾ ਸੈਂਟਰ ਦੇ ਖਿਲਾਫ ਕਿਸਾਨਾਂ ਨਾਲ ਧਰਨੇ 'ਚ ਬੈਠ ਜੇ ਸਰਕਾਰ ਸਰਕਾਰ ਜਾ ਕੇ ਦਿੱਲੀ ਬੈਠ ਸਕਦੀ ਆ ਸਾਨੂੰ ਤਾਂ ਦਿੱਲੀ ਤਾਂ ਜਾਣ ਨਹੀਂ ਦਿੱਤਾ ਜਾ ਰਹਾ ਸਰਕਾਰ ਤੇ ਜਾ ਸਕਦੀ ਹੈ ਨਾ ਸਰਕਾਰ ਨੂੰ ਚਾਹੀਦਾ ਕਿ ਸਖਤ ਸਟੈਂਡ ਲਵੇ ਪੰਜਾਬ ਪੱਕੀ ਸਰਕਾਰ ਨਾਲ ਕਰੇ ਪੰਜਾਬ ਦੀ ਗੱਲ ਕਰੇ ਪੰਜਾਬ ਉਜੜ ਰਿਹਾ ਪੰਜਾਬ ਮਰ ਰਿਹਾ ਪੰਜਾਬ ਖਾਪ ਰਿਹਾ ਪੰਜਾਬ ਦੀ ਗੱਲ ਸਰਕਾਰ ਨੂੰ ਕਰਨੀ ਚਾਹੀਦੀ ਆ ਪੰਜਾਬ ਅਗਰੀਕਨੋਮੀ ਆ ਜੇ ਕਿਸਾਨ ਨਹੀਂ ਰਿਹਾ ਤੇ ਪੰਜਾਬ ਸਰਕਾਰ ਵੀ ਨਹੀਂ ਰਹਿ। ਇਹ ਗੱਲ ਕੀਤੀ ਹੈ ਕਿੰਨਾ ਵੀ ਧੰਨਾਂ ਤੋਂ ਦਿੱਤਾ ਗਿਆ ਕਿ ਉਹ ਫਿਰ ਤੋਂ ਵਾਚ ਜਾਏ ਲਗਾਤਾਰ ਦਿੱਤਾ ਜਾ ਰਿਹਾ ਹੈ ਕੇਂਦਰ ਸਰਕਾਰ ਮੰਗਾਂ ਕਿਉਂ ਨਹੀਂ ਮੰਨਿਆ। ਦੇਖੋ ਕੇਂਦਰ ਸਰਕਾਰ ਜਿਹੜੀ ਆ ਪਹਿਲਾਂ ਬਿੱਲ ਅਸੀਂ ਰੱਦ ਕਰਾਏ ਸੀ ਤਿੰਨ ਕਾਲੇ ਕਾਨੂੰਨ। ਉਹ ਕੇਂਦਰ ਸਰਕਾਰ ਫੇਰ ਲਿਆਉਣ ਦੀ ਤਿਆਰੀ ਚਾ ਜਿਸ ਦੇ ਸਬੰਧ ਵਿੱਚ ਵੀ ਅਸੀਂ 9 ਤਰੀਕ ਨੂੰ ਇੱਕ ਧਰਨਾ ਰੱਖਿਆ ਹੈ। ਉਹ ਕੇਂਦਰ ਸਰਕਾਰ ਫੇਰ ਲਾਉਣ ਦੀ ਤਰ੍ਹਾਂ ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ ਨੂੰ ਸੂਬਾ ਸਰਕਾਰਾਂ ਨੂੰ ਫੇਰ ਉਹ ਖਰੜਾ ਤਿਆਰ ਕਰਕੇ ਦਿੱਤਾ ਉਹਦਾ ਵੀ ਅਸੀਂ ਵਿਰੋਧ ਕਰ ਰਹੇ ਆ ਸੈਂਟਰ ਸਰਕਾਰ ਨੇ ਕਾਨੂੰਨ ਰੱਦ ਕਰਤੇ ਆ ਪਰ ਸਰਕਾਰ ਫੇਰ ਲਾਗੂ ਕਰਨਾ ਚਾਹੁੰਦੀ ਆ ਪਰ ਉਹ ਅਸੀਂ ਲਾਗੂ ਨਹੀਂ ਹੁੰਦੇਾਂਗੇ ਸੈਂਟਰ ਸਰਕਾਰ ਨੂੰ ਵੀ ਚੇਤਾਵਨੀ ਆ ਕਿ ਜੇ ਅਸੀਂ ਪਹਿਲਾਂ ਸਾਲ ਸੰਘਰਸ਼ ਕੀਤਾ ਹੁਣ ਵੀ ਸਾਲ ਹੋ ਗਿਆ ਸਾਨੂੰ 5 ਸਾਲੇ ਸੰਘਰਸ਼ ਕਰਨਾ ਪਿਆ ਤੇ ਅਸੀਂ ਕਰਾਂਗੇ ਪਰ ਤੁਸੀਂ ਮੰਨ ਜੋ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਲਾਗੂ ਇੱਥੇ ਨਹੀਂ ਹੁੰਦਾ ਨਾ ਕਿਸਾਨ ਮਜ਼ਦੂਰ ਨੂੰ ਮਰ ਨਹੀਂ ਦੇਣਾ ਛੋਟੇ ਦੁਕਾਨਦਾਰ ਨੂੰ ਵਪਾਰੀ ਨੂੰ ਮਰ ਨਹੀਂ ਦੇਣਾ ਪੰਜਾਬ ਦੇ ਕਿਸਾਨਾਂ ਨੇ ਪਹਿਲਾਂ ਵੀ ਇਨੀਸ਼ੀਏਟਿਵ ਲਿਆ ਸੀ ਹੁਣ ਵੀ ਲਿਆਵਾਂ ਹੁਣ ਵੀ ਲਵਾਂਗੇ ਭਾਰਤ ਦੇ ਮਜ਼ਦੂਰ ਕਿਸਾਨ ਨੂੰ ਬਚਾਵਾਂਗੇ ਕਿੰਨੇ ਤੱਕ ਨੇ ਤੱਕ ਅਜ ਰਹੇਗਾ ਇਹ 4 ਵਜੇ ਤੱਕ ਹੈ ਜੀ 7 ਤੋਂ 4 ਵਜੇ ਤੱਕ ਹੈ ਹਾਂ ਜੀ ਸਰ ਆਪਣਾ ਨਾਮ ਦਾ ਸੁਖਰਾਜ ਸਿੰਘ ਸੋ ਚੀਰਮੈਨ ਸਰਬਾਧਾ ਭਲਾ ਸੰਸਥਾ ਤੋਂ ਤੇ ਪੰਜਾਬ ਦਾ ਪੁੱਤ ਅੱਜ ਪੰਜਾਬ ਬੰਦ ਦੀ ਕਾਲ ਦਿੱਤੇ ਸੀ ਦੇਖੋ ਸਾਡਾ ਨਾਰਾ ਇੱਕੋ ਆ ਕਿ ਜੰਮੇ ਜਿਹੜੀ ਮਿੱਟੀ ਤੋਂ ਮਸਲਾ ਉਹਦੀ ਰਾਖੀ ਦਾ ਅਸੀਂ ਪੰਜਾਬ ਦੇ ਪੁੱਤਿਆਂ ਹਿੱਕ ਥਾਪੜ ਕੇ ਆ ਕੀਦਾਂ ਮਸਲੇ ਪਹਿਲਾਂ ਵੀ ਪੈਦਾ ਹੋਏ ਆ ਜਿੱਤਾਂ ਵੀ ਹੋਈਆਂ ਹੁਣ ਜਿਹੜਾ ਮਸਲਾ ਆ ਐਮਐਸਪੀ ਦਾ ਔਰ ਜਿਹੜੀਆਂ ਵਕ ਵਕ ਜਿਹੜੀਆਂ ਮੰਗਾਆਂ ਆ ਜਵਾਨੀ ਦੀਆਂ ਕਿਸਾਨੀ ਦੀਆਂ ਔਰ ਜਿਹੜੇ ਪਾਣੀਆਂ ਦੇ ਮਸਲੇ ਆ ਉਹਦੇ ਸੰਬੰਧ ਚ ਅੱਜ ਜਿਹੜੇ ਸੰਯੁਕਤ ਸਮਾਜ ਮੋਰਚਾ ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਨੇ ਸੁਜਿੰਦਰ ਸਿੰਘ ਮਾਹੂ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੀ ਜਿਹੜੀ ਟੀਮ ਅਮਰਸਰ ਦੀ ਮੋ ਕੰਟਰੀ ਜਿਹੜੀ ਆ ਗੋਲਡਨ ਗੇਟ ਤੇ ਆਪਾਂ ਪਹੁੰਚੇ ਆਂ ਬੰਦ ਦਾ ਸਮਰਥਨ ਤੇ ਜਿਹੜਾ ਅਸੀਂ ਕਾਫੀ ਦਿਨਾਂ ਤੋਂ ਇਹ ਗੱਲ ਕਰ ਰਹੇ ਆ ਕਿ ਸਾਡੇ ਜਿਹੜੇ ਭਰਾ ਸਾਡੇ ਜਿਹੜੇ ਸਤਕਾਰਯੋਗ ਪਿਆਰੇ ਸਾਡੇ ਜਿਹੜੇ ਧਰਨਿਆਂ ਤੇ ਜਿਹੜੇ ਭੁੱਖਤਾ ਦਾ ਤੇ ਮਰਨ ਵਰਤਨ ਤੇ ਜਾ ਰਹੇ ਆ ਉਹਨਾਂ ਦੇ ਚਲਦਿਆਂ ਹੀ ਅੱਜ ਜਿਹੜਾ ਪੰਜਾਬ ਬੰਦ ਜਾਂ ਜਿਹੜਾ ਸੱਦਾ ਆ ਉਹਨੂੰ ਪੂਰਨ ਸਮਰਥਨ ਆ ਤੇ ਜਿਹੜੇ ਸਾਡੇ ਅਜੇ ਭੈਣ ਭਰਾ ਜਾਗਰੂਕ ਨਹੀਂ ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਆ ਸਵੇਰ ਦੇ ਕਿ ਆਓ ਸਾਡੇ ਨਾਲ ਬੈਠੋ ਤੇ ਇਕੱਲੇ ਕਿਸਾਨ ਦਾ ਮਸਲਾ ਨਹੀਂ ਪੰਜਾਬ ਦਾ ਮਸਲਾ ਆ ਸੋ ਸਾਨੂੰ ਪੂਰਾ ਯਕੀਨ ਆ ਕਿ ਹਮੇਸ਼ਾ ਹੀ ਧਰਨੇ ਵੀ ਲੱਗਦੇ ਆਏ ਆ ਕੁਰਬਾਨੀਆਂ ਹੁੰਦੀਆਂ ਆਏ ਤੇ ਜਿੱਤ ਵੀ ਹੁੰਦੀ ਆਈ ਆ ਤੇ ਗਾਂ ਵੀ ਅੱਦਾ ਚੱਲਦਾ ਰਹਿਣਾ ਅੱਜ ਜਿਹੜਾ ਇਹ ਪੰਜਾਬ ਬੰਦ ਆ ਇਹਦਾ ਜਿਹੜਾ ਸਮਰਥਨ ਆ ਇਹ ਜਲਦੀ ਇਹਦੇ ਰਿਜ਼ਲਟ ਜਿਹੜੇ ਆ ਜਿੱਤ ਵਾਲੇ ਪਾਸੇ ਜਿਹੜੇ ਉਹ ਵਧਣਗੇ ਗੱਲ ਕੀਤੀ ਜਾਵੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਵੀ ਲਗਾਈ ਆ ਕਿ ਦਿੱਲੀਵਾਲ ਸਾਹਿਬ ਨੂੰ ਜਲਦ ਤੋਂ ਜਲਦ ਹਸਪਤਾਲ ਵਿੱਚ ਦਾਖਲ ਕਰਾਏ ਕਿ ਕਿ ਜਿੱਤਣਾ ਵੀ ਨਹੀਂ ਇਹ ਫਟਕਾਰ ਨਹੀਂ ਆ ਇਹ ਦੇਖੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ ਮਾਨਯੋਗ ਜਿਹੜਾ ਸੁਪਰੀਮ ਕੋਰਟ ਆ ਮਾਨਯੋਗ ਹਾਈ ਕੋਰਟ ਆ ਜਿਹੜੇ ਪ੍ਰੋਟੋਕੋਲ ਹੁੰਦੇ ਇਹ ਸਾਰਾ ਕੁਝ ਜਿਹੜੇ ਮਸਲੇ ਉੱਠਦੇ ਆ ਉਹਨਾਂ ਦੇ ਤਹਿਤ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਸਮੇਂ-ਸਮੇਂ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਉਹਨਾਂ ਨੂੰ ਜਾਗਰੂਕ ਕਰਨਾ ਉਹ ਕੱਲੇ ਕਿਸਾਨਾਂ ਨੂੰ ਫਟਕਾਰ ਨਾਲ ਲਾਉਣ ਉਹਨਾਂ ਦਾ ਵੀ ਫਰਜ਼ ਬਣਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਜਿਹੜੇ ਤਾਨਾਸ਼ਾਹੀ ਬੈਠੇ ਆ ਜਿਹੜੇ ਹਿਟਲਰ ਵਰਗੇ ਬੈਠੇ ਆ ਉਹਨਾਂ ਨੂੰ ਵੀ ਫਟਕਾਰ ਲਾਈ ਜਾਵੇ ਵੀ ਪਤਾ ਤੁਹਾਨੂੰ ਵੀ ਆ ਮਸਲੇ ਉਹਨਾਂ ਦੇ ਆ ਪਰ ਉਹਨਾਂ ਦੀ ਪਤਾ ਨਹੀਂ ਕਿਹੜੀ ਮਜਬੂਰੀ ਆ ਜ਼ਿੰਮੇਵਾਰੀ ਆ ਉਹ ਵੇਸਲੇ ਹੋ ਕੇ ਬੈਠੇ ਆ ਦਿਲ ਤੇ ਅੰਦਰੋਂ ਉਹਨਾਂ ਦਾ ਵੀ ਕਰਦਾ ਕਿ ਮੰਗਾ ਵੀ ਜਾਇਜ਼ ਆ ਉਹਨਾਂ ਦੇ ਹੱਲ ਵੀ ਹੋਣੇ ਚਾਹੀਦੇ ਆ ਸੋ ਮਜਬੂਰੀਆਂ ਬਣੀਆਂ ਪਰ ਪ੍ਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ ਕਿਉਂਕਿ ਜਿਹੜੇ ਕਿਸਾਨ ਆ ਇਹ ਪੰਜਾਬ ਆ ਪੰਜਾਬ ਦੇ ਪੁੱਤ ਆ ਸਭ ਤੋਂ ਵੱਧ ਇਤਿਹਾਸ 'ਚ ਵੇਖੋ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਆ ਜਿੰਤਰੀ ਹੁੰਦੀ ਆਈ ਆ ਫਿਰ ਅਖੀਰ 'ਚ ਇਹੋ ਆ ਕਿ ਜਿੱਤ ਜਿਹੜੀ ਆ ਉਹ ਜਲਦੀ ਹੋਊਗੀ ਜਿਨ੍ਹਾਂ ਪਹਿਲਾਂ ਤੇ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਇਹਨਾਂ ਦੀ ਧੋਨ ਚੋਂ ਕਿੱਲਾ ਨਿਕਲਿਆ ਸੀ ਤੇ ਜਿਹੜੇ ਪੰਜਾਬ ਦੀ ਜਿੱਤ ਹੋਈ ਕਿਸਾਨਾਂ ਦੀ ਜਿੱਤ ਹੋਈ ਇਹ ਵੀ ਜਿੱਤ ਜਿਹੜੀ ਆ ਉਹ ਜਲਦੀ ਹੋਊਗੀ ਕਰ ਕੀ ਵਜਾ ਜਿਹੜੇ ਕਿਸਾਲ ਲੰਮੇ ਤਮੇ ਤੋਂ ਅੰਰਚ ਕਰੇ ਸੀ ਜੀ ਕਿਤੇ ਪਰ ਅਸਲ ਵਿੱਚ ਕੇਂਦਰ ਸਰਕਾਰ ਦੇ ਕੰਦੇ ਜਿਹੜੀ ਜੋ ਸਰ ਕਰੇ ਸਰ ਤੁਸੀਂ ਲੋਕਤੰਤਰ ਦਾ ਚੌਥਾ ਥਾਮ ਜੇ ਆਪਾਂ છાਤੀ ਮਾਰੀਏ ਦੇਖੋ ਪਿੱਛੇ ਅਸੀਂ ਜਿਹੜੀ ਚੀਜ਼ ਅਸੀਂ ਵੇਖੀ ਨੇ ਅਸੀਂ ਪੜਦੇ ਰਹੇ ਆ ਜਿਹੜੀ ਸਾਡੇ ਦਾਦੇ ਪੜਦਾਦਿਆਂ ਵੇਲੇ ਦੀ ਆ ਹੁਣ ਇਤਿਹਾਸ ਦੇ ਵਿੱਚ ਮਸਲੇ ਵੀ ਬਣੇ ਆ ਸਿੱਧੀ ਜੀ ਜਿਹੜੀ ਗੱਲ ਆ ਕਿ ਮੈਂ ਹੁਣ ਸਿੱਖ ਇਤਿਹਾਸ ਨੂੰ ਪੜਿਆ ਜਾਦਾ ਜਿਵੇਂ ਬਾਬਰ ਆਇਆ ਸੀ ਨਾ ਬਾਬਰ ਦੇ ਜਾਬਰ ਨੂੰ ਖਤਮ ਕਰਨ ਵਾਲੇ ਵਾਸਤੇ ਗੁਰੂ ਨਾਨਕ ਪਾਸ਼ਾ ਆਏ ਸੀ ਦਸਵੇਂ ਜਾਮੇ ਦੀ ਗੱਲ ਕਰੀਏ ਦਸਵੇਂ ਪਾਸ਼ਾ ਦੇ ਵੇਲੇ ਜੇ ਔਰੰਗਜ਼ੇਬ ਆਇਆ ਸੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕੁਰਬਾਨੀਆਂ ਦਿੱਤੀਆਂ ਇਹ ਚੱਲਦਾ ਹੀ ਹੋਣਾ ਸਿਸਟਮ ਸੋ ਹੁਣ ਤਾਜੀ ਜਿਹੜਾ ਸਾਡਾ ਮਸਲਾ ਉੱਤੇ ਗੱਲ ਕਰੀਏ ਕਿ ਕੇਂਦਰ ਸਰਕਾਰ ਨੂੰ ਅੱਜ ਨਹੀਂ ਤੇ ਕੱਲ ਜਿਹੜੇ ਕੱਲ ਜਿਹੜੇ ਉਹ ਗੋਡੇ ਟੇਕਣੇ ਪੈਣੇ ਆ ਤੇ ਉਹ ਬੰਦੇ ਦੇ ਪੁੱਤਾਂ ਵਾਂਗੂ ਜਿਹੜਾ ਕਹਿੰਦੇ ਹੁੰਦੇ ਨਾ ਕਿ ਜਿਆਦਾ ਰੌਲ ਤੋਂ ਰੌਲਾ ਪਾਉਣ ਤੋਂ ਪਹਿਲਾਂ ਜਾਂ ਧੌਣ 'ਚ ਅੰਗੂਠਾ ਆਵੇ ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਉਹ ਮੰਨਣ ਤੇ ਬੜੇ ਪਿਆਰ ਸਤਿਕਾਰ ਨਾਲ ਜੋ ਉਹਨਾਂ ਦੀ ਫਰਜ਼ ਬਣਦੇ ਜ਼ਿੰਮੇਵਾਰੀਆਂ ਕਿਉਂਕਿ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਭੇਜਿਆ ਵਾ ਸੋ ਵਧੀਆ ਤਰੀਕੇ ਨਾਲ ਜਿਹੜਾ ਉਹ ਮੰਗਾ ਮੰਨਣ ਇਹ ਜਿਹੜੇ ਮਸਲੇ ਖਤਮ ਹੋਣ ਤੇ ਅਸੀਂ ਸਮਾਜ ਦੀ ਚੜ੍ਹਦੀ ਕਲਾ ਵਾਸਤੇ ਹੋਰ ਜਿਹੜੇ ਕੰਮ ਕਰਨ ਵਾਲੇ ਉਹਨਾਂ ਪਾਸੇ